ਮੇਰੇ ਯਾਦ ਆ, ਜਦੋਂ ਅਸੀਂ ਵਿਦਿਆਰਥੀ ਜੀਵਨ 'ਚ ਸੀ, ਪੰਜਾਬ ਸਟੂਡੈਂਟ ਯੂਨੀਅਨ ਸਾਡੀ ਜਥੇਬੰਦੀ ਸੀ, ਉਹਦਾ ਨਾਅਰਾ ਕੀ ਸੀ? ਨੋ ਟੂ ਚੇਂਜ। ਜਿਹੜੀ ਚੀਜ਼ ਨੂੰ ਤੁਸੀਂ ਬਦਲਣਾ ਚਾਹੁੰਦੇ ਹੋ, ਪਹਿਲਾਂ ਉਹਦੇ ਬਾਰੇ ਜਾਣੋ। ਜਦੋਂ ਤੱਕ ਤੁਸੀਂ ਉਹਦੇ ਬਾਰੇ ਜਾਣਦੇ ਨਹੀਂ, ਉਦੋਂ ਤੱਕ ਉਹਨੂੰ ਸਹੀ ਤਰੀਕੇ ਨਾਲ ਬਦਲਿਆ ਨਹੀਂ ਜਾ ਸਕਦਾ। ਪ੍ਰਵਾਸ ਦੀ ਸਮੱਸਿਆ ਕੀ ਆ, ਇਹਨੂੰ ਸਮਝਣਾ ਜ਼ਰੂਰੀ ਆ। ਸਾਡਾ ਦੁਖਾਂਤ ਇਹ ਆ, ਦੇਖੋ, ਜਾਣਕਾਰੀ ਇੱਕ ਹੋਰ ਚੀਜ਼ ਹੁੰਦੀ ਆ, ਅਕਲ ਇੱਕ ਹੋਰ ਚੀਜ਼ ਹੁੰਦੀ ਆ। ਜਾਣਕਾਰੀ ਦਾ ਪ੍ਰਸੰਗ ਹੁੰਦਾ। ਜੇ ਗੁਰੂ ਨਾਨਕ ਸਾਹਿਬ ਨੇ ਉਸ ਵੇਲੇ ਕਿਹਾ ਨਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜੇ ਨਾਨਕ ਸਾਹਿਬ ਨੇ ਉਸ ਵੇਲੇ ਕਿਹਾ ਹਿੰਦੁਸਤਾਨ ਡਰਾਇਆ, ਉਹਨਾਂ ਦੇ ਅਰਥ ਉਸ ਵੇਲੇ ਦੇ ਪ੍ਰਸੰਗ 'ਚ ਸੀ। ਇਤਿਹਾਸ ਤੋਂ ਸਬਕ ਸਿੱਖੇ ਜਾਂਦੇ ਨੇ, ਪ੍ਰੇਰਨਾ ਲਈ ਜਾਂਦੀ ਆ, ਨਕਲ ਨਹੀਂ ਮਾਰੀ ਜਾਂਦੀ ਇਤਿਹਾਸ ਤੋਂ। ਬਦਲਦੀ ਹਾਲਤ 'ਚ ਬਹੁਤ ਕੁਝ ਬਦਲਿਆ ਜਾਂਦਾ। ਗੁਰੂ ਸਾਹਿਬਾਨ ਦੀ ਉਦਾਹਰਨ ਪ੍ਰਤੱਖ ਆ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਦਾ ਸਫ਼ਰ ਦੇਖੋ, ਤਬਦੀਲੀਆਂ ਕਿੰਨੀਆਂ ਆਈਆਂ ਉਹ ਦੇਖੋ। ਤੇ ਆਖਰ ਦੇ ਵਿੱਚ ਫਿਰ ਇਹੀ ਕਿਹਾ ਨਾ ਵੀ ਦੇਹਧਾਰੀ ਗੁਰੂ ਤੋਂ ਮੁਕਤੀ ਦੀ ਲੋੜ ਆ। ਆ ਮਾਰਗ ਸੇਧ ਆ ਸਾਡੇ ਲਈ ਗੁਰਬਾਣੀ, ਇਹਦੀ ਰੋਸ਼ਨੀ 'ਚ ਤੁਸੀਂ ਅੱਗੇ ਵਧੋ। ਸੋ ਬਾਹਰਲੇ ਦੇਸ਼ਾਂ 'ਚ ਪ੍ਰਵਾਸ ਦੀ ਸਮੱਸਿਆ ਬਿਲਕੁਲ ਹੀ ਵੱਖਰੀ ਹੈ। ਮੇਰੇ ਦੋਨੇ ਬੱਚੇ ਕੈਨੇਡਾ ਗਏ ਨੇ, ਬੀਟੈਕ ਕਰਕੇ ਗਏ ਨੇ। ਜਦੋਂ ਵੀਜ਼ਾ ਲੱਗਿਆ ਉਦੋਂ ਪੁਲਿਸ ਵੈਰੀਫਿਕੇਸ਼ਨ ਆਈ। ਤਿੰਨ ਸਾਲਾਂ ਬਾਅਦ ਪੀਆਰ ਅਪਲਾਈ ਕੀਤੀ, ਉਦੋਂ ਪਹਿਲਾਂ ਕਰ ਹੀ ਨਹੀਂ ਸਕਦੇ ਤੁਸੀਂ। ਪੀਆਰ ਅਪਲਾਈ ਕਰਨ ਖਾਤਰ, ਸਿਰਫ ਰਹਿਣ ਖਾਤਰ, ਵੋਟ ਖਾਤਰ ਨਹੀਂ, ਜੇ ਇੱਥੇ ਰਹਿਣਾ ਚਾਹੁੰਦੇ ਹੋ ਤਾਂ ਆਹ ਸ਼ਰਤਾਂ ਪੂਰੀਆਂ ਹੋਣਗੀਆਂ, ਤਾਂ ਪੀਆਰ ਮਿਲੀ। ਦਸ ਸਾਲਾਂ ਬਾਅਦ, ਗਿਆਰਾਂ ਸਾਲਾਂ ਬਾਅਦ, ਗਿਆਰਾਂ ਚ ਗਿਆ ਸੀ ਬੇਟਾ ਮੇਰਾ ਪਹਿਲਾਂ, ਦੂਜਾ ਬਾਅਦ ਚ ਗਿਆ। ਉਹਨਾਂ ਨੇ ਸਿਟੀਜ਼ਨਸ਼ਿਪ ਅਪਲਾਈ ਕੀਤੀ, ਫੇਰ ਇਨਕੁਆਇਰੀ ਹੋਈ ਇੱਥੇ, ਫੇਰ ਉਹਨਾਂ ਨੂੰ ਵੋਟ ਦਾ ਹੱਕ ਮਿਲਿਆ। ਵੱਖੋ ਵੱਖਰੇ ਦੇਸ਼ਾਂ ਦੇ ਵੱਖਰੋ ਵੱਖਰੇ ਨਿਯਮ ਨੇ, ਪਰ ਆਪਾਂ ਇਹ ਵੇਖਦੇ ਆ ਨਾ, ਅਮਰੀਕਾ 'ਚ ਵੀ ਪੈ ਰਿਹਾ ਘਚੋਲਾ ਗਾਹ। ਹੁਣ ਅਮਰੀਕਾ ਦੇ ਕਾਬਲ ਦੇ ਨਿਯਮ ਨੇ ਜੀ, ਜਿਹੜੇ ਬੰਦੇ ਦੋ ਨੰਬਰ 'ਚ ਗਏ ਹੋਏ ਨੇ, ਗੈਰ ਕਾਨੂੰਨੀ ਗਏ ਹੋਏ ਨੇ, ਚਾਹੇ ਉਹ ਸਿੱਖ ਨੇ ਚਾਹੇ ਕੇਰਲਾ ਵਾਲੇ ਨੇ, ਜਦੋਂ ਉਹਨਾਂ ਤੇ ਉਹ ਕਾਨੂੰਨ ਵਰਤਦੇ ਨੇ, ਅਸੀਂ ਉਦੋਂ ਪੋਜੀਸ਼ਨ ਹੋਰ ਲੈ ਲੈਂਦੇ ਹਾਂ। ਨਹੀਂ ਜੀ, ਨਰਮੀ ਵਰਤੋ ਜੀ, ਖਿਆਲ ਰੱਖਣਾ ਚਾਹੀਦਾ ਜੀ, ਇਹ ਤਾਂ ਇੰਨੇ ਸਾਲਾਂ ਤੋਂ ਇੱਥੇ ਰਹਿ ਰਿਹਾ ਜੀ, ਕੰਮ ਕਰਦਾ ਜੀ। ਅਸੂਲੀ ਪਹੁੰਚ ਸਾਨੂੰ ਅਪਣਾਉਣੀ ਚਾਹੀਦੀ ਹੈ।
ਮੁਲਕ ਸਾਡਾ ਕੀ ਆ? ਸਾਡਾ ਸਭ ਤੋਂ ਵੱਡਾ ਰੌਲਾ ਇਹ ਆ ਵੀ ਸਾਡਾ ਮੁਲਕ ਕੀ ਆ, ਇਹਨੂੰ ਸਮਝਣ ਬਾਰੇ ਸਾਡੇ ਮਤਭੇਦ ਨੇ, ਵੱਡੇ, ਛੋਟੇ ਨਹੀਂ। ਇਹ ਮੁਲਕ ਨੂੰ ਬਣਨਾ ਕੀ ਚਾਹੀਦਾ, ਇੱਥੇ ਵੀ ਮਤਭੇਦ ਨੇ। ਬਣਾਇਆ ਕੀ ਜਾ ਰਿਹਾ, ਇੱਥੇ ਵੀ ਮਤਭੇਦ ਨੇ। ਸਮਾਂ ਘੱਟ ਆ, ਤੁਸੀਂ ਸਾਰੇ ਸਮਝਦਾਰ ਹੋ, ਮੈਂ ਵਿਆਖਿਆ ਨਹੀਂ ਕਰਦਾ। ਭਾਰਤ ਦੇ ਸੰਵਿਧਾਨ 'ਚ ਲਿਖਿਆ, ਇੱਕ ਤਾਂ ਨਾਲ ਚੇਪਿਆ ਇੰਡੀਆ is Bharat, ਕਿਉਂਕਿ ਇੱਕ ਮਿਥਿਹਾਸ ਦੇ ਵਿੱਚ ਭਾਰਤ ਰਾਜਾ ਰਿਹਾ। India is a union of states, ਇਹ ਰਾਜਾਂ ਦਾ ਸੰਘ ਆ। ਮੁਲਕ ਨੇ ਰਾਜ ਨਹੀਂ ਬਣਾਏ, ਰਾਜਾਂ ਨੇ ਮੁਲਕ ਬਣਾਇਆ। ਇਸ ਕਰਕੇ ਰਾਜਾਂ ਦੇ ਅਧਿਕਾਰ ਇਹ ਨੇ, ਸਾਂਝੀ ਸੂਚੀ ਇਹ ਆ, ਕੇਂਦਰੀ ਸੂਚੀ ਇਹ ਆ। ਫੇਰ ਕਿਹਾ ਗਿਆ ਫੁੱਲਾਂ ਦਾ ਗੁਲਦਸਤਾ, ਫੇਰ ਕਿਹਾ ਗਿਆ ਅਨੇਕਤਾ 'ਚ ਏਕਤਾ। ਅੱਜ ਬਣ ਕੀ ਗਿਆ, ਜਰਾ ਧਿਆਨ ਮਾਰੋ। ਏਕਤਾ 'ਚ ਅਨੇਕਤਾ, ਸਾਰਾ ਉਲਟਾ ਤਾ। ਫੁੱਲਾਂ ਦਾ ਗੁਲਦਸਤਾ ਜਿਹੜਾ, ਇਹਨੂੰ ਭਗਵੀਂ ਚਟਣੀ ਬਣਾਉਣ ਲਈ ਸਾਰੀਆਂ ਨੀਤੀਆਂ ਪਾਲਸੀਆਂ ਨੇ। ਹੁਣ ਅਸੀਂ ਇੱਕ ਸੌਖਾ ਢੰਗ ਲੱਭ ਲਿਆ, ਸਾਜ਼ਿਸ਼ਾਂ, ਮਿਲੀ ਭੁਗਤਾ। ਯਾਰ ਚਾਹੇ ਸਾਜ਼ਿਸ਼ ਹੈ, ਚਾਹੇ ਮਿਲੀ ਭੁਗਤਾ, ਚਾਹੇ ਵੋਟ ਸਿਆਸਤ ਆ, ਉਹ ਕਿਸੇ ਤੌਰ ਤਰੀਕੇ ਰਾਹੀਂ ਪੂਰੀ ਹੋਊ ਨਾ। ਚਲੋ ਤੁਹਾਡੀ ਸਮਝ ਆ ਮਾਮਲੇ ਬਾਰੇ, ਉਹੀ ਇੰਨੀ ਖਿੰਡੀ ਹੋਈ ਆ, ਤੁਸੀਂ ਉਹਦੇ ਬਾਰੇ ਗੱਲ ਨਹੀਂ ਕਰ ਸਕਦੇ। ਜਦੋਂ ਇਹ ਨਾਰਾ ਲੱਗਿਆ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ, ਤੁਹਾਨੂੰ ਲੱਗਦਾ ਲੋਕਾਂ ਨੂੰ ਪਤਾ ਨਹੀਂ ਸੀ ਵੀ ਇੱਕ ਹੈ? ਇਹ ਕੋਈ ਰੌਲੇ ਵਾਲੀ ਗੱਲ ਸੀ ਵੀ ਇਹ ਦੱਸ ਰਹੇ ਨੇ ਵੀ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ? ਉਦੋਂ ਸਾਰਾ ਆਧਾਰ ਤਿਆਰ ਕੀਤਾ ਜਾ ਰਿਹਾ ਸੀ, ਇੱਕ ਮੁਲਕ, ਇੱਕ ਟੈਕਸ, ਇੱਕ ਰਾਸ਼ਨ ਕਾਰਡ, ਜੋ ਮਰਜ਼ੀ ਕਰੋ। ਇਹ ਕਿੱਥੋਂ ਆ ਗਿਆ ਜੀ? ਕੋਈ ਅੱਡ ਅਧਿਕਾਰ ਨਹੀਂ, ਸਾਰੀਆਂ ਗੱਲਾਂ ਨੇ। ਆਪਾਂ ਵੀ ਉਸੇ ਰਾਹ 'ਚ ਚੱਲੀ ਗਏ। ਅਨੰਦਪੁਰ ਦੇ ਮਤੇ ਵਾਲੇ ਨੇ ਸਭ ਤੋਂ ਪਹਿਲਾਂ ਅੰਗੂਠਾ ਲਾਇਆ ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਨ ਤੇ। ਖੁਦ ਮੁਖਤਿਆਰੀ ਵਾਲੇ ਕਿੱਥੇ ਸੀ? ਸੋ ਇੱਕ ਲੰਮੇ ਸਮੇਂ 'ਚ ਨੀਤੀਆਂ ਪਾਲਸੀਆਂ ਆਈਆਂ ਨੇ। ਇਹਨੂੰ ਹੁਣ ਭਗਵੀਂ ਚਟਣੀ ਬਣਾਉਣ 'ਚ ਨਾ ਦੋ ਤਿੰਨ ਦਿੱਕਤਾਂ ਵੱਡੀਆਂ ਨੇ। ਇੱਕ ਤਾਂ ਇਹੋ ਜਿਹੇ ਸੂਬੇ ਨੇ ਜਿੱਥੇ ਧਾਰਮਿਕ ਘੱਟ ਗਿਣਤੀਆਂ ਬਹੁ ਗਿਣਤੀ 'ਚ ਨੇ, ਜੰਮੂ ਕਸ਼ਮੀਰ ਆ, ਪੰਜਾਬ ਆ। ਇੱਕ ਇਹੋ ਜਿਹੀ ਸਮੱਸਿਆ ਉੱਤਰੀ ਪੂਰਬੀ ਰਾਜਾਂ 'ਚ ਆ। ਕਿਸੇ ਡਾਕਟਰ ਗਰਗ ਸਾਹਿਬ ਦੀ ਗੱਲ ਬਿਲਕੁਲ ਠੀਕ ਆ, ਕਿਸੇ ਇੱਕ ਰਾਜ ਦੀ ਤੁਲਨਾ ਦੂਜੇ ਰਾਜ ਨਾਲ ਨਹੀਂ ਕੀਤੀ ਜਾਂਦੀ, ਕਿਉਂਕਿ ਵਿਕਾਸ ਦੇ ਪੜਾਅ ਤੇ ਪੰਜਾਬ ਕਿਤੇ ਪਹੁੰਚਿਆ ਹੋਇਆ, ਬਿਹਾਰ ਕਿੱਥੇ ਖੜਾ, ਕੇਰਲਾ ਕਿਤੇ ਮਾਮਲਿਆਂ 'ਚ ਕਿਤੇ ਆ, ਗੁਜਰਾਤ ਕਿਤੇ ਆ।
ਹਰ ਇੱਕ ਦੀਆਂ ਆਪਣੀਆਂ ਵੱਖਰੀਆਂ ਵਿਸ਼ੇਸ਼ਤਾਵਾਂ ਨੇ। ਸੋ ਇੱਥੇ ਪੰਜਾਬ 'ਚ ਪ੍ਰਵਾਸ ਵੱਧ ਹੋਣੀ ਹੋਣਾ ਸੀ, ਕਿਉਂਕਿ ਜਦੋਂ ਇੱਥੇ ਵਿਕਾਸ ਹੋਇਆ, ਬਾਹਰਲੇ ਦੇਸ਼ ਜ਼ੋਰ ਲਾ ਲੈਣ, ਇਮੀਗ੍ਰੇਸ਼ਨ ਰੋਕ ਨਹੀਂ ਸਕਦੇ। ਕੈਨੇਡਾ, ਇੰਗਲੈਂਡ, ਇਹਨਾਂ ਨੂੰ ਸਰਦੇ ਨਹੀਂ ਇਮੀਗ੍ਰੇਸ਼ਨ ਬਿਨਾਂ, ਪਰ ਉਹਨਾਂ ਦੇ ਹੱਥ 'ਚ ਕੰਟਰੋਲ ਆ ਵੀ ਸਿਆਸੀ ਤੌਰ ਤੇ ਇਹਨਾਂ ਦਾ ਐਡਾ ਦਖਲ ਨਾ ਹੋ ਜੇ। ਇਹ ਸਾਰੇ ਕਹੇ ਦੇ ਬਾਵਜੂਦ ਆਪਾਂ ਕੈਨੇਡਾ ਜਾ ਕੇ ਆਉਂਦੇ ਆ। ਹੁਣ ਕਈ ਕਹਿੰਦੇ ਹੁੰਦੇ ਆ, ਉਹ ਯਾਰ ਉੱਥੇ ਤਾਂ ਐਂ ਲੱਗਦਾ ਜਿਵੇਂ ਸਾਰੇ ਪੰਜਾਬ ਆ, ਗੀਤ ਚੱਲਦੇ ਨੇ, ਜਿੱਥੇ ਜਾਣ ਪੰਜਾਬੀ ਉੱਥੇ ਨਵਾਂ ਪੰਜਾਬ ਵਸਾ ਲੈਂਦੇ। ਜੇ ਯੂਪੀ ਬਿਹਾਰੀਆਂ ਨੇ ਕਿਸੇ ਤਿਉਹਾਰ ਤੇ ਜਲੂਸ ਕੱਢ ਲਿਆ, ਮਤਲਬ ਅਸੀਂ ਉੱਚੀ ਉੱਚੀ ਰੌਲਾ ਪਾਉਣ ਲੱਗੇ, ਇੱਥੇ ਆਹ ਨਿਕਲਣ ਲੱਗੇ, ਤੇ ਬਾਹਰਲੇ ਦੇਸ਼ਾਂ 'ਤੇ ਸਿੱਖ ਪਰੇਡਾਂ ਕਿਵੇਂ ਨਿਕਲਦੀਆਂ ਨੇ? ਸੰਤੁਲਨ ਦੇ ਵਿੱਚ ਰੱਖ ਕੇ ਦੇਖਣ ਦੀ ਲੋੜ ਆ। ਸੋ ਭਈਏ ਭਜਾਓ ਪੰਜਾਬ ਬਚਾਓ, ਇਹ ਐਡਾ ਖਤਰਨਾਕ ਨਾਰਾ। ਪੈਰੋਂ ਤਾਂ ਦੇਖੋ ਆਪਾਂ ਉਹਨੂੰ ਆਪਾਂ ਨੂੰ ਉਹਨਾਂ ਨੇ ਪਹਿਲਾਂ ਹੀ ਉਖੇੜ ਲਿਆ, ਪੰਜਾਬ ਪੈਰੋਂ ਉਖੜ ਗਿਆ। ਇਸੇ ਕਰਕੇ ਬਰੋਲਿਆਂ ਦੀ ਸਿਆਸਤ ਦੇ ਵਿੱਚ ਝੂਲੇ ਲੈਂਦਾ, ਇਹਨੂੰ ਭੁਲੇਖਾ ਰਹਿੰਦਾ ਵੀ ਆਹ ਬਰੋਲਾ ਜਿਹੜਾ ਹਨੇਰੀ ਬਣ ਜੂ। ਬਰੋਲੇ ਹਨੇਰੀ ਨਹੀਂ ਬਣਦੇ ਹੁੰਦੇ, ਉਹ ਹੋਰ ਉਖਾੜ ਪੈਦਾ ਕਰਦੇ ਹੁੰਦੇ ਨੇ। ਸੋ ਭਈਆਂ ਬਿਨਾਂ, ਭਈਏ ਨਾ ਕਹੋ ਤੁਸੀਂ, ਪ੍ਰਵਾਸੀ ਕਹੋ। ਪ੍ਰਵਾਸੀਆਂ ਦੀ ਵੀ ਵੱਖਰੀ ਵੱਖਰੀ ਕਿਸਮ ਆ। ਜਿਵੇਂ ਅਜੇਪਾਲ ਬਰਾੜ ਨੇ ਕਿਹਾ, ਉਸ ਤਰ੍ਹਾਂ ਦੀ ਕਮਿਊਨਿਟੀ ਉਹ ਉਸ ਤਰ੍ਹਾਂ ਦੀ ਨਹੀਂ ਹੈ। ਦੇਖੋ, ਜਿੱਥੇ ਵੱਡੀ ਗਿਣਤੀ 'ਚ ਲੋਕ ਜਾਣਗੇ ਉੱਥੇ ਕ੍ਰਾਈਮ ਜਾਊਗਾ, ਇਹ ਤਾਂ ਤੁਸੀਂ ਮੁੱਕਰ ਨਹੀਂ ਸਕਦੇ। ਜਿਹੜੀ ਇਹ ਗੱਲ ਆ ਨਾ ਵੀ ਜੇ ਇੱਥੇ ਭਈਆਂ ਨੂੰ ਆਏ ਹੂੰ ਤੂੰ ਬਾਹਰਲਿਆਂ ਨੂੰ ਸੇਕ ਲੱਗੂ, ਇਹ ਲੌਜਿਕ ਕੀ ਹੈ ਜੀ? ਕਿਉਂ ਲੱਗੂ ਸੇਕ? ਤੁਸੀਂ ਇੱਕ ਬਣਾਇਆ ਹੋਇਆ ਨਾ ਚੱਕਰ। ਜੇ ਪੰਜਾਬੀ ਬਾਹਰ ਗਏ ਨੇ, ਜਿੰਨੀ ਕੁ ਮੇਰੀ ਜਾਣਕਾਰੀ ਆ, ਲੇਬਰ ਕਰਨ ਨਹੀਂ ਕੋਈ ਗਿਆ, ਕਾਰੋਬਾਰੀ ਗਏ ਨੇ। ਕਿਤੇ ਵੀ ਉਹਨਾਂ ਦੀ ਇਹੀ ਜਿਹੀ ਗਿਣਤੀ ਨਹੀਂ ਵੀ ਉਸ ਸੂਬੇ ਦੀ ਸਿਆਸਤ ਨੂੰ, ਆਰਥਿਕਤਾ ਨੂੰ, ਕਲਚਰ ਨੂੰ, ਬੋਲੀ ਨੂੰ, ਸੱਭਿਆਚਾਰ ਨੂੰ ਕਿਸੇ ਤਰ੍ਹਾਂ ਪ੍ਰਭਾਵਿਤ ਕਰ ਸਕਣ, ਉਹ ਨਹੀਂ ਹੈ। ਲੈ ਕੇ ਗਏ ਨੇ ਸਿੱਖਾਂ ਨੂੰ, ਸਮਾਂ ਤੇ ਇਹੋ ਜਿਹੇ ਹਾਲਤ ਬਣਾ ਰਹੇ ਨੇ ਵੀ ਵਾਪਸ ਜਾਓ, ਗੁਜਰਾਤ ਵਾਂਗੂ ਜਾਂ ਯੂਪੀ ਦੇ ਵਿੱਚ ਵੀ ਇਹਨਾਂ ਦੀਆਂ ਗੱਲਾਂ ਆ ਰਹੀਆਂ ਨੇ ਵੀ ਉਹ ਜ਼ਮੀਨਾਂ ਪੱਕੀਆਂ ਤੁਹਾਨੂੰ ਨਹੀਂ ਗਾਹਾਂ ਵਧਣੀਆਂ। ਸੋ ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਈ ਵੀ ਡਾਕਟਰ ਗਰਗ ਦੀ ਬਿਲਕੁਲ ਗੱਲ ਵੱਖਰੀ ਆ ਤੇ ਪ੍ਰੋਫੈਸਰ ਮਨਜੀਤ ਸਿੰਘ ਦੀ ਉਹਦੀ ਇੱਕ ਸੌ ਅੱਸੀ ਦਰਜੇ ਉਲਟ ਆ। ਉਹ ਕਹੀ ਜਾਂਦੇ ਨੇ ਮੈਂ ਤਾਂ ਗਰਗ ਸਾਹਿਬ ਵਾਲੀ ਉਹ ਗੱਲ ਕਰ ਰਿਹਾ। ਫਰਕ ਹੈਗੇ ਨੇ। ਹੁਣ ਇੱਕ ਹੋਰ ਸਾਡੇ ਸੱਜਣ ਨੇ, ਵੈਸੇ ਇੱਥੇ ਨਾ ਇੱਕ ਦੂਜੇ ਦੀ ਕਾਟ ਨਹੀਂ ਕਰਨੀ ਚਾਹੀਦੀ, ਕਿਉਂਕਿ ਬਾਅਦ ਚ ਉਹਨੂੰ ਮੌਕਾ ਨਹੀਂ ਮਿਲਦਾ ਗੱਲ ਕਹਿਣ ਦਾ।
ਮਤਲਬ ਆਨੰਦਪੁਰ ਦਾ ਮਤਾ ਕੀ ਆ, ਅੱਡ ਦੇਸ਼ ਬਣਾਉਣ ਦੀ ਗੱਲ ਕੀ ਆ, ਇਹ ਐਲਾਨ ਕਦੋਂ ਹੋਏ, ਕਿਵੇਂ ਹੋਏ, ਕਿਹਨੇ ਕੀਤੇ, ਇੱਕ ਵੱਖਰਾ ਸਵਾਲ ਆ। ਕਿਸੇ ਨੂੰ ਵੀ ਖਾਲਿਸਤਾਨ ਵੱਖਰਾ ਦੇਸ਼ ਹੱਕ ਆ ਕਹਿਣ ਦਾ, ਇਹ ਤਾਂ ਭਾਰਤ ਦੀ ਸੁਪਰੀਮ ਕੋਰਟ ਵੀ ਕਹਿੰਦੀ ਆ। ਪਰ ਕਿਸੇ ਨੂੰ ਇਹ ਕਹਿਣ ਦਾ ਵੀ ਹੱਕ ਆ ਵੀ ਅਸੀਂ ਤਾਂ ਵੱਧ ਅਧਿਕਾਰ ਹੀ ਲੈਣੇ ਆ, ਅਸੀਂ ਤਾਂ ਖੁਦ ਮੁਖਤਿਆਰੀ ਉਹ ਲੈਣੀ ਆ। ਸੋ ਦੂਜੇ ਦੇ ਹੱਕ ਦਾ ਸਨਮਾਨ ਕਰੋ। ਮੇਰੀ ਰਾਏ ਇਹ ਆ ਕਿ ਪ੍ਰਵਾਸ ਨੂੰ ਨਿਯਮਿਤ ਕੀਤਾ ਜਾਣਾ ਚਾਹੀਦਾ, ਕਿਉਂਕਿ ਦੇਸ਼ਾਂ ਦਾ ਦੇਸ਼ ਆ। ਜਦੋਂ ਤੱਕ ਤੁਸੀਂ ਇਹ ਨਹੀਂ ਸਮਝਦੇ ਭਾਰਤ ਦੇਸ਼ਾਂ ਦਾ ਦੇਸ਼ ਆ, ਇਸ ਕਰ ਠੀਕ ਹੈ ਇੱਕ ਅਧਿਕਾਰ ਆ, ਕਿਤੇ ਵੀ ਜਾ ਸਕਦੇ ਹੋ, ਕੰਮ ਕਰ ਸਕਦੇ ਹੋ, ਐਂ ਕਰ ਸਕਦੇ ਹੋ। ਕਈਆਂ ਥਾਂ ਤੇ ਉਹਨਾਂ ਨੇ ਇਹ ਮਾੜੀ ਮੋਟੀਆਂ ਸਹੂਲਤਾਂ ਦਿੱਤੀਆਂ ਹੋਈਆਂ ਨੇ। ਪਰ ਨਾਲ ਦੂਜੀ ਗੱਲ ਵੀ ਹੈ ਨਾ ਵੀ ਇਹ ਫੁੱਲਾਂ ਦਾ ਗੁਲਦਸਤਾ, ਜਿੱਥੋਂ ਤੱਕ ਮੇਰੀ ਯਾਦਾਸ਼ਤ ਆ, ਇਹ ਸਵਾਲ ਨਾ ਜੇ ਤੁਸੀਂ ਸੰਵਿਧਾਨ ਲਈ ਬਹਿਸਾਂ ਚੱਲੀਆਂ ਉਹ ਪੜ੍ਹੋ, ਮੈਂ ਮੈਂ ਵੀ ਨਹੀਂ ਬਾਹਲੀਆਂ ਪੜ੍ਹੀਆਂ, ਪਰ ਜਿਹੜੇ ਬੰਦੇ ਹਮੀਰ ਸਿੰਘ ਆ, ਗਰਗ ਸਾਹਿਬ ਆ, ਹੋਰ ਬੋਲਦੇ ਨੇ, ਮੈਨੂੰ ਪਤਾ ਵੀ ਉਹ ਤੱਥ ਨਹੀਂ ਗਲਤ ਪੇਸ਼ ਕਰਦੇ। ਉੱਥੇ ਇਹ ਗੱਲਾਂ ਸਾਰੀਆਂ ਵਿਚਾਰੀਆਂ ਗਈਆਂ ਨੇ। ਮਤਲਬ ਆਉਣ ਵਾਲੇ ਸਮੇਂ 'ਚ ਕੀ ਹੋ ਰਿਹਾ, ਜਦੋਂ ਰਾਜ ਸਭਾ ਬਣਾਈ ਆ, ਤਿੰਨ ਸੂਚੀਆਂ ਬਣਾਈਆਂ ਨੇ ਅਧਿਕਾਰਾਂ ਦੀਆਂ, ਰਾਜ ਸਭਾ ਬਣਾਈ ਆ ਵੀ ਰਾਜਾਂ ਦਾ ਸਦਨ ਆ। ਡਾਕਟਰ ਗਾਂਧੀ ਸਾਹਿਬ ਉੱਥੇ ਵਿਚਰਦੇ ਨੇ। ਕਿਸੇ ਵੇਲੇ ਇਹ ਹੁੰਦਾ ਵੀ ਜੇ ਕਿਸੇ ਪਾਰਟੀ ਦੀ ਰਾਜ ਸਭਾ 'ਚ ਬਹੁਸੰਮਤੀ ਨਾ ਹੋਵੇ, ਆਰਥਿਕ ਬਿੱਲ ਤੋਂ ਬਿਨਾਂ ਉਹਦਾ ਕੋਈ ਦੂਜਾ ਬਿੱਲ ਪਾਸ ਨਹੀਂ ਸੀ ਹੋ ਸਕਦਾ। ਕਿਉਂ? ਉੱਥੇ ਰਾਜਾਂ ਦੇ ਨੁਮਾਇੰਦੇ ਚੁਣ ਕੇ ਜਾਂਦੇ ਸੀ। ਹੌਲੀ ਹੌਲੀ ਕੀ ਹੋਇਆ, ਰਾਜ ਸਭਾ ਦਾ ਮੈਂਬਰ ਕੌਣ ਬਣ ਸਕਦਾ, ਉਹਦੀਆਂ ਯੋਗਤਾਵਾਂ ਵੀ ਬਦਲਤੀ। ਹੁਣ ਰਾਘਵ ਚੱਢੇ ਵਰਗਿਆਂ ਨੂੰ ਤੇ ਲਵਲੀ ਵਾਲੇ ਠੱਗਾਂ ਨੂੰ ਤੇ ਉਹਨਾਂ ਨੂੰ ਜਾਇਜ਼ ਠਹਿਰਾਉਣ ਲਈ ਮਨਮੋਹਨ ਸਿੰਘ ਕੀ ਅਸਾਮ ਤੋਂ ਆਇਆ ਜੀ? ਲੈ ਦੱਸੋ, ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ। ਮਤਲਬ ਤੁਸੀਂ ਕਈ ਵਾਰ ਲੋੜ ਹੁੰਦੀ ਆ ਮੁਲਕਾਂ ਨੂੰ ਇੰਨੀਆਂ ਇੰਨੀਆਂ। ਰਾਜ ਸਭਾ ਦੇ ਜਿਹੜੇ ਬਾਰਾਂ ਮੈਂਬਰ ਨੋਮੀਨੇਟ ਕਰਦਾ ਰਾਸ਼ਟਰਪਤੀ, ਉਹਦਾ ਇੱਕ ਆਧਾਰ ਆ। ਜੇ ਨਾ ਵੀ ਜਿੱਤਦਾ ਮਨਮੋਹਨ ਸਿੰਘ, ਉਹਨੂੰ ਰਾਸ਼ਟਰਪਤੀ ਨੋਮੀਨੇਟ ਕਰ ਦਿੰਦਾ, ਮੇਰੇ ਖਿਆਲ 'ਚ ਤਾਂ ਫਿਰ ਵੀ ਉਹਨਾਂ ਦੇ ਬਰਾਬਰ ਹੱਕ ਹੁੰਦੇ। ਕਿਸੇ ਰਾਜ ਦਾ ਬਸ਼ਿੰਦਾ ਬਣਨ ਲਈ, ਵੋਟ ਬਣਨ ਲਈ ਕਿਹੜੇ ਨਿਯਮ ਸੀ ਭਲਾ ਪਹਿਲਾਂ? ਜੇ ਤੁਸੀਂ ਕਿਸੇ ਰਾਜ ਦਾ ਦਸ ਸਾਲ ਪੱਕਾ ਵਸੇਬਾ ਨਹੀਂ ਰੱਖਦੇ, ਤੁਸੀਂ ਉਸ ਸੂਬੇ ਤੋਂ ਰਾਜ ਸਭਾ ਦਾ ਮੈਂਬਰ ਨਹੀਂ ਬਣ ਸਕਦੇ। ਹੁਣ ਜਰਨੈਲ ਸਿੰਘ ਨੇ ਦਿੱਲੀਓਂ ਅਸਤੀਫਾ ਦਿੱਤਾ, ਲਾ ਕੇ ਲੰਬੀ ਤੋਂ ਚੋਣ ਵੀ ਲੜ ਲਈ। ਸੋ ਨਿਯਮਾਂ 'ਚ ਬਦਲਾਅ ਕੀਤਾ ਗਿਆ। ਜਿਹੜੀਆਂ ਗੱਲਾਂ ਕਾਨੂੰਨ ਅਨੁਸਾਰ ਹੱਲ ਕੀਤੀਆਂ ਜਾ ਸਕਦੀਆਂ, ਅਜੇਪਾਲ ਬਰਾੜ ਨੇ ਗੱਲ ਕੀਤੀ ਆ, ਉਹ ਨਿਯਮਾਂ ਨੂੰ ਲਾਗੂ ਕਰਾਉਣ ਲਈ ਯਤਨਸ਼ੀਲ ਹੋਣਾ ਚਾਹੀਦਾ। ਜਿਹੜੀਆਂ ਗੱਲਾਂ ਨਵੇਂ ਨਿਯਮ ਬਣਾਉਣ ਦੀ ਲੋੜ ਆ, ਉਹਨਾਂ ਲਈ ਸਾਨੂੰ ਲੜਨਾ ਪੈਣਾ। ਸੋ ਇਹ ਪੇਸ਼ ਕਰਨਾ ਕਿ ਭਈਆਂ ਨੇ ਪੰਜਾਬ ਨੂੰ ਉਜਾੜਿਆ, ਇਹਦਾ ਮਤਲਬ ਸਾਰਿਆਂ ਨੂੰ ਬਰੀ ਕਰਤਾ ਜਿਨ੍ਹਾਂ ਖਿਲਾਫ ਹੁਣ ਤੱਕ ਲੜਦੇ ਰਹੇ।
ਇਹ ਨਾ ਇਹਨਾਂ ਦੇ ਨਾਲ ਉਜੜਿਆ, ਨਾ ਇਹਨਾਂ ਨੂੰ ਭੇਜਣ ਦੇ ਨਾਲ ਵਸਣਾ। ਸਿੱਖੀ ਆਪਾਂ ਉਦਾਹਰਨ ਦੇ ਦਿੰਦੇ ਹਾਂ ਟੁੱਟਵੀਂ, ਸਭੇ ਸਾਂਝੀਵਾਲ ਸਦਾਇਣ। ਹਾਂਜੀ, ਇਹਦਾ ਮਤਲਬ ਆ ਸਾਡੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਸਾਂਝੀਵਾਲ ਦਾ ਮਤਲਬ ਇਹ ਨਹੀਂ ਤੁਹਾਡੇ ਤਿੰਨ ਕਮਰੇ ਨੇ, ਇੱਕ ਚ ਆ ਜਾ ਕੇ ਆ ਕੇ ਬਹਿ ਜੇ ਕੋਈ, ਆਪਾਂ ਕਹਿੰਦੇ ਹਾਂ ਜੀ ਠੀਕ ਆ, ਕਿਉਂਕਿ ਸਭੇ ਸਾਂਝੀਵਾਲ ਆ ਜੀ। ਤੁਸੀਂ ਦੂਜੇ ਦੀ ਹਮਾਇਤ ਤਾਂ ਹੀ ਕਰ ਸਕਦੇ ਹੋ ਜੇ ਤੁਸੀਂ ਉਹ ਸਮਰੱਥਾ ਹਾਸਲ ਕਰੋਗੇ। ਸੋ ਆਰਥਿਕਤਾ ਸਾਡੀ ਬਦਲੀ। ਦੇਖੋ, ਬਾਕੀ ਦਾ ਪੰਜਾਬ ਦਾ ਜੋ ਆ ਹਾਲ ਕੀਤਾ, ਇਹਦੇ ਲਈ ਸਾਡੇ ਸਿਆਸਤਦਾਨ ਜ਼ਿੰਮੇਵਾਰ ਨੇ। ਸਿਰਫ ਇੱਕੋ ਨੁਕਤਾ, ਸੱਤਾ ਪ੍ਰਾਪਤ ਕਰਨੀ ਆ, ਪੈਸੇ ਕਮਾਉਣੇ ਆ। ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ। ਕਹਿਣ ਨੂੰ ਕਹੇ ਆ, ਸੀਪੀਆਈ ਨੇ ਵੀ ਮਤਾ ਪਾਸ ਕਰਤਾ, ਵਾਹਗਾ ਬਾਰਡਰ ਵੀ ਖੁੱਲਣਾ ਚਾਹੀਦਾ ਜੀ, ਚੰਡੀਗੜ੍ਹ ਵੀ ਮਿਲਣਾ ਚਾਹੀਦਾ ਜੀ, ਪਾਣੀ ਵੀ ਹੋਣਾ ਚਾਹੀਦਾ। ਜਦੋਂ ਸਾਰਾ ਕੁਝ ਗਵਾ ਲਿਆ, ਫਿਰ ਇਹਨਾਂ ਮਤਿਆਂ ਦਾ ਹੁਣ ਕੋਈ ਕੀਮਤ ਹੈ? ਸੋ ਫੈਡਰਲ ਢਾਂਚੇ ਲਈ, ਫੈਡਰਲ ਸਿਆਸਤ ਲਈ ਸੰਤ ਜਰਨੈਲ ਸਿੰਘ ਨੇ ਵੀ ਕਿਹਾ ਸੀ, ਭਾਰਤ ਨਾਲ ਰਹਿਣਾ ਚਾਹੁੰਦੇ ਆ, ਬਰਾਬਰ ਦੇ ਸ਼ਹਿਰੀ ਬਣ ਕੇ ਚਾਹੁੰਦੇ ਆ, ਗੁਲਾਮ ਨਹੀਂ। ਬਾਕੀ ਸੂਬੇ ਵੀ ਗੁਲਾਮ ਨੇ। ਮੋਦੀ ਦੇ ਖਿਲਾਫ ਜਿਹੜੇ ਮੋਦੀ ਨੂੰ ਹਾਰ ਦੇ ਰਹੇ ਨੇ, ਉਹ ਹਿੰਦੂ ਨਹੀਂ, ਸਿੱਖਾਂ ਤੇ ਮੁਸਲਮਾਨਾਂ ਕਰਕੇ। ਐਤਕੀ ਮੋਦੀ ਹਿੰਦੀ ਬੈਲਟ ਤੋਂ ਰਗੜ ਗਿਆ ਸਭ ਤੋਂ ਵੱਧ। ਜਿੱਥੇ ਵੱਡੇ ਧਾਰਮਿਕ ਸਥਾਨ ਸੀ ਉਹਨਾਂ ਦੇ, ਉੱਥੇ ਹੀ ਐਮਪੀ ਹਾਰੇ ਨੇ। ਸੋ ਇਹ ਸਵਾਲ ਹਿੰਦੂ, ਸਿੱਖ, ਮੁਸਲਮਾਨ ਦਾ ਨਹੀਂ ਹੈ। ਨਾ ਸਿਰਫ ਇਹ ਸਵਾਲ ਇਹ ਆ ਵੀ ਇੱਕ ਪਾਸੇ ਕਿਰਤੀ ਨੇ, ਇੱਕ ਪਾਸੇ ਸਰਮਾਏਦਾਰ ਨੇ। ਮੈਂ ਸੁਣ ਰਿਹਾ ਸਾਡੇ, ਮੈਂ ਵੀ ਉਸੇ ਧਿਰ ਚ ਰਿਹਾ, ਉਗਰਾਹਾਂ ਸਾਹਿਬ, ਇਹ ਕਿਰਤੀਆਂ ਨੂੰ ਕਿਰਤੀਆਂ ਖਿਲਾਫ ਲਾਉਣ ਲਈ ਉਹ ਆ, ਕੋਈ ਸਾਜ਼ਿਸ਼ ਨਹੀਂ, ਕੋਈ ਕਿਰਤੀ ਕਿਰਤੀ ਦੇ ਖਿਲਾਫ ਨਹੀਂ ਲੜਦਾ। ਜਿੱਥੇ ਵਿਕਾਸ ਹੁੰਦਾ, ਉੱਥੇ ਦੇ ਕਿਰਤੀ ਇੱਕ ਲੇਬਰ ਛੱਡਦੇ ਨੇ। ਉੱਥੇ ਸਾਡੇ ਬੱਚੇ ਉਹ ਲੇਬਰ ਕਰਦੇ ਨੇ ਜਿਹੜੀ ਉਹ ਨਹੀਂ ਕਰਦੇ, ਟਰੱਕ ਚਲਾਉਂਦੇ ਨੇ ਉਹ। ਜਦੋਂ ਇੱਥੇ ਜਿਹੜੇ ਖੁਸ਼ਹਾਲੀ ਆਈ ਪੰਜਾਬ ਦੇ ਵਿੱਚ, ਕਿਉਂਕਿ ਫਸੇ ਹੋਏ ਨੇ ਪੁਰਾਣਾ ਜਗੀਰਦਾਰੀ ਵਿਰੋਧਤਾ ਦੇ ਵਿੱਚ, ਮਜ਼ਦੂਰ ਤੇ ਕਿਸਾਨ ਦੀ ਦੁਸ਼ਮਣੀ ਆ ਜੀ ਫਲਾਨਾ, ਹਾਲਾਤ ਗਏ ਬਦਲ। ਰਾਹੀ ਸਾਹਿਬ ਨੇ ਕਿਹਾ ਵੀ ਪਹਿਲਾਂ ਜਦ ਘੇਰਿਆ ਲੱਗਿਆ ਸੀ, ਫੇਰ ਤਾਂ ਦਲਿਤਾਂ ਨੂੰ ਐ ਲੱਗਿਆ ਵੀ ਸਾਡਾ ਖਹਿੜਾ ਛੁੱਟ ਗਿਆ ਜੱਟਾਂ ਦੀ ਜਿਹੜੀ ਗੁਲਾਮੀ ਪੀੜ੍ਹੀ ਦਰ ਪੀੜ੍ਹੀ ਹੁੰਦੀ ਸੀ। ਹਾਲਾਤ ਬਦਲ ਗਏ ਨੇ ਬਹੁਤ। ਮੇਰੇ ਕਹਿਣ ਦਾ ਭਾਵ ਇਹ ਆ, ਸਾਡਾ ਸੱਭਿਆਚਾਰ ਵੀ ਆ, ਸਾਡੇ ਧਾਰਮਿਕ ਘੱਟ ਗਿਣਤੀ ਦਾ ਸਵਾਲ ਵੀ ਆ, ਸਾਡੇ ਜਾਤ ਪਾਤ ਦਾ ਸਵਾਲ ਵੀ ਆ। ਇਹਨਾਂ ਗੱਲਾਂ ਦੇ ਪ੍ਰਸੰਗ 'ਚ ਜੇ ਤੁਸੀਂ ਕਿਸੇ ਮਸਲੇ ਨੂੰ ਸੰਬੋਧਨ ਹੋਵੋਗੇ, ਫਿਰ ਸਹੀ ਰਾਹ ਕੱਢ ਲਾਂਗੇ, ਨਹੀਂ ਤਾਂ ਲਲਕਾਰੇ ਤਾਂ ਵੱਜੇ ਰਹੇ ਨੇ, ਹੋਰ ਵਜਾ ਲਾਂਗੇ ਆਪਾਂ, ਕੋਈ ਬੜਾ ਫਰਕ ਨਹੀਂ ਪੈਣਾ। ਧੰਨਵਾਦ।